All2news channel ਦੇ ਵਿੱਚ ਤੁਹਾਡਾ ਸਵਾਗਤ। ਭਾਰਤ ਵਿੱਚ ਕਰਵਾਚੌਥ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਤੇ ਕਰਵਾਚੌਥ ਨੂੰ ਲੈ ਕੇ ਔਰਤਾਂ ਦੀਆਂ ਤਿਆਰੀਆਂ ਵੀ ਦੇਖਣ ਵਾਲੀਆਂ ਹੁੰਦੀਆਂ। ਅੱਜ ਇਸੇ ਖਬਰ ਦੇ ਉੱਤੇ ਚਰਚਾ ਕਰਾਂਗੇ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਆਈਕਨ ਵੀ ਦਬਾ ਲਓ ਤਾਂ ਕਿ ਤੁਹਾਨੂੰ ਨਵੀਆਂ-ਨਵੀਆਂ ਤੇ ਵਧੀਆ ਖਬਰਾਂ ਮਿਲ ਸਕਣ। ਕਰਵਾਚੌਥ ਨੂੰ ਲੈ ਕੇ ਔਰਤਾਂ ਵਿੱਚ ਖੁਸ਼ੀ, ਔਰਤਾਂ ਨੂੰ Mehndi ਲਗਾਉਣ ਦੇ ਵਿੱਚ ਰੁੱਝੇ ਰਹਿਣਾ ਬਹੁਤ ਪਸੰਦ ਹੈ ਤੇ ਕਰਵਾਚੌਥ ਦਾ ਤਿਉਹਾਰ ਔਰਤਾਂ ਬਹੁਤ ਹੀ ਚਾਵਾਂ ਮਲਾਰਾਂ ਨਾਲ ਮਨਾਉਂਦੀਆਂ ਹਨ। ਕਰਵਾਚੌਥ ਦੀਆਂ ਤਿਆਰੀਆਂ ਵਿੱਚ ਇੱਕ ਹਫ਼ਤਾ ਪਹਿਲਾਂ ਹੀ ਰੁੱਝ ਜਾਂਦੀਆਂ ਹਨ। ਕਰਵਾਚੌਥ ਨੂੰ ਲੈ ਕੇ ਸਜਦੀਆਂ ਸੰਵਰਦੀਆਂ ਹਨ, ਪਤੀ ਦੀ ਲੰਬੀ ਉਮਰ ਨੂੰ ਲੈ ਕੇ ਵਰਤ ਰੱਖਦੀਆਂ ਹਨ। ਇਸ ਸਾਲ ਵੀ ਕਰਵਾਚੌਥ ਨੂੰ ਲੈ ਕੇ ਔਰਤਾਂ Mehndi ਲਗਾਉਣ, ਮੁਨਿਆਰੀ ਦਾ ਸਮਾਨ ਖਰੀਦਣ ਵਿੱਚ ਰੁੱਝੀਆਂ ਹੋਈਆਂ ਹਨ। ਪਰ ਦੂਜੇ ਪਾਸੇ ਮੁਨਿਆਰੀ ਅਤੇ Mehndi ਲਗਾਉਣ ਵਾਲੇ ਦੁਕਾਨਦਾਰ ਆਨਲਾਈਨ Shopping ਤੋਂ ਪਰੇਸ਼ਾਨ ਹਨ। ਉੱਥੇ ਹੀ Mehndi ਲਗਾਉਣ ਵਾਲੇ ਅਤੇ ਮੁਨਿਆਰੀ ਵੇਚਣ ਵਾਲੇ ਦੁਕਾਨਦਾਰਾਂ ਦਾ ਕਹਿਣਾ ਸੀ ਕਿ ਕੰਮ ਥੋੜ੍ਹਾ ਬਹੁਤ ਹੀ ਚੱਲ ਰਿਹਾ, ਪਰ ਪਹਿਲੇ ਵਰਗਾ ਕੰਮ ਨਹੀਂ ਰਿਹਾ। ਬਾਜ਼ਾਰ ਦੇ ਵਿੱਚ ਰੌਣਕ ਗਾਇਬ ਹੈ। ਆਨਲਾਈਨ Shopping ਨੇ ਬਹੁਤ ਸਾਰੀ ਮਾਰ ਮਾਰੀ ਹੈ ਤੇ ਬਾਕੀ ਬਾਜ਼ਾਰ ਦੇ ਵਿੱਚ ਵੀ ਪੈਸਾ ਘੱਟ ਨਜ਼ਰ ਆ ਰਿਹਾ ਹੈ। ਆਓ ਦੇਖਦੇ ਹਾਂ ਜਤਿੰਦਰ ਕੁਮਾਰ ਦੇ ਨਾਲ ਕ੍ਰਿਸ਼ਨ ਗੋਪਾਲ ਦੀ ਵਿਸ਼ੇਸ਼ ਰਿਪੋਰਟ।
ਤਿਆਰੀਆਂ, ਸੂਟ ਸਾਟ ਸਵਾ ਲਏ ਨੇ, Mehndi ਹੁਣ ਲਗਾ ਰਹੇ ਹਾਂ ਆਪਾਂ ਅਤੇ ਕੋਸਮੈਟਿਕ ਵੀ ਲੈ ਲਿਆ ਹੋਇਆ।
ਠੀਕ ਹੈ ਜੀ। ਹਾਂਜੀ।
ਤਿਆਰੀਆਂ ਜ਼ੋਰ ਸ਼ੋਰ ਨਾਲ ਹੀ ਹੁੰਦੀਆਂ ਸਾਰੀਆਂ।
ਕੀ ਮਕਸਦ ਹੈ ਕਰਵਾ ਚੌਥ ਦਾ? ਮੀਨਿੰਗ ਕੀ ਹੈ?
ਮੀਨਿੰਗਸ ਮਤਲਬ ਸਦੀਆਂ ਤੋਂ ਹੀ ਚੱਲਦਾ ਆਉਂਦਿਆ, ਆਪਣੇ ਹਸਬੈਂਡ ਦੇ ਲਈ ਵਾਈਫ ਰੱਖਦੀਆਂ ਨੇ ਲੰਮੀ ਉਮਰ ਦੇ ਲਈ, ਅਤੇ ਬਸ ਇਸ ਤਰ੍ਹਾਂ ਹੀ ਅਸੀਂ ਵੀ ਰੱਖਦੇ ਪਏ ਹਾਂ ਵਰਤ, ਤਾਂ ਕਿ ਸਾਡੇ ਹਸਬੈਂਡ ਨੂੰ ਅੱਛੀ ਮਤਲਬ ਕਿ ਏਜ ਮਿਲੇ ਅਤੇ ਵਧੀਆ ਮਤਲਬ ਰਹਿਣ। ਕੁਆਰੀਆਂ ਕੁੜੀਆਂ ਵੀ ਰੱਖਦੀਆਂ ਨੇ ਕਿ ਅੱਛਾ ਹਸਬੈਂਡ ਮਿਲੇ ਸਾਨੂੰ। ਅਤੇ ਹੁਣ ਜੋ ਕੀ ਹੈ ਕਿ ਇਹ ਜਿਹੜਾ ਰਿਵਾਜ਼ ਹੈ ਉਹ ਸਦੀਆਂ ਤੋਂ ਚੱਲਦਾ ਆਉਂਦਿਆ, ਅਤੇ ਇਸ ਤਰ੍ਹਾਂ ਹੀ ਸਾਰੀਆਂ ਮਤਲਬ ਕਿ ਜਿਹੜੀ ਲੇਡੀਜ਼ ਹੈ ਉਹ ਵਰਤ ਰੱਖਦੀਆਂ ਨੇ ਆਪਣੇ ਹਸਬੈਂਡ ਦੇ ਵਾਸਤੇ, ਉਹਨਾਂ ਦੀ ਲੰਮੀ ਉਮਰ ਵਾਸਤੇ।
ਕਰਵਾ ਚੌਥ ਵਾਲੇ ਦਿਨ ਕਿਵੇਂ ਦੀ ਤਿਆਰੀ ਹੁੰਦੀ ਹੈ ਉਸੇ ਦਿਨ ਜਦੋਂ ਤੁਸੀਂ ਵਰਤ ਰੱਖਣਾ ਹੈ?
ਉਸ ਦਿਨ ਮਤਲਬ ਕਿ pooja ਹੁੰਦੀ ਹੈ, ਮੰਦਿਰ ਦੇ ਵਿੱਚ ਜਾਂਦੀਆਂ ਨੇ ਲੇਡੀਜ਼ ਸਾਰੀਆਂ, ਇਕੱਠੀਆਂ ਹੁੰਦੀਆਂ ਨੇ, ਤਿਆਰ ਸ਼ਿਆਰ ਹੋ ਕੇ, 16 ਸ਼ਿੰਗਾਰ ਕਰਕੇ, ਅਤੇ ਮਤਲਬ pooja ਕਰਦੀਆਂ ਨੇ ਸਭ, ਆਪਣੇ ਮਤਲਬ ਹਸਬੈਂਡ ਦੀ ਲੰਮੀ ਉਮਰ ਦੀ ਦੁਆ ਕਰਦੀਆਂ ਨੇ, ਅਤੇ ਫਿਰ ਸ਼ਾਮ ਨੂੰ ਚੰਦਰਮਾ ਦੇਖ ਕੇ ਅਤੇ ਫਿਰ ਖਾਣਾ ਖਾਂਦੇ।
ਜੀ, ਆਪਣੇ ਪਤੀ ਦੀ ਲੰਬੀ ਉਮਰ ਵਾਸਤੇ ਹੀ ਵਰਤ ਰੱਖਣੇ ਆ, ਉਹਦੇ ਕਰਕੇ Mehndi ਲਗਵਾ ਰਹੇ ਹਾਂ ਅਸੀਂ।
ਬਸ ਇਹੋ ਕਹਿੰਦੇ ਖੁਸ਼ੀਆਂ ਰਹਿਣ ਬੱਚੇ ਸਭ ਦੀ।
ਕੀ ਕੀ ਤਿਆਰੀਆਂ ਨੇ ਘਰ ਚ ਲਈ ਕਰਵਾ ਚੌਥ ਨੂੰ?
ਬਸ ਇਹੀ ਹੈ, ਮਤਲਬ ਲੋਕੀ ਚੂੜੀਆਂ ਲੈਂਦੇ ਆ, ਕਰਵਾਚੌਥ ਨੂੰ ਸੂਟ ਵਗੈਰਾ ਲਗਾਉਂਦੇ ਆ, ਤਿਆਰ ਸ਼ਿਆਰ ਹੁੰਦੀਆਂ ਲੇਡੀਜ਼ ਵਗੈਰਾ। ਬਸ ਕਰਵਾਚੌਥ ਤਾਂ ਹੀ ਮਨਾਈ ਜਾਂਦੀ ਹੈ, ਬਟ ਆਦਮੀ ਦੀ ਲੰਬੀ ਉਮਰ ਵਾਸਤੇ। ਵੇਟ ਕਰ ਰਹੇ ਹਾਂ, ਜਿੱਦਾਂ ਹਸਬੈਂਡ ਆਉਂਦੇ ਆ ਤੇ ਖੁਸ਼ੀ ਹੁੰਦੀ ਹੈ ਕਿ ਚਲੋ ਹਸਬੈਂਡ ਆਏ ਆ ਔਰ ਲੇਡੀਜ਼ ਤਿਆਰ ਹੋਈਆਂ ਹੁੰਦੀਆਂ, ਬਹੁਤ ਅੱਛਾ ਲੱਗਦਾ ਤਿਆਰ ਹੋਣਾ।
ਠੀਕ ਹੈ।
ਮੈਂ karwa chauth ਦੀ Shopping ਕਰਨ ਲਈ ਆਈ ਹਾਂ। ਮਤਲਬ ਸਾਨੂੰ ਇੱਥੇ ਪਤਾ ਸੀ ਕਿ ਨਹਿਰੂ ਸ਼ੋਪ, ਇੱਥੇ ਨਹਿਰੂ ਗੇਟ 'ਤੇ ਡੀਸੀ ਕਲੈਕਸ਼ਨ 'ਤੇ ਕਾਫੀ ਅੱਛੀ ਪਰਚੇਸਿੰਗ ਹੋ ਰਹੀ ਹੈ, ਗਿਫਟ ਆਫਰਸ ਮਿਲ ਰਹੀਆਂ ਨੇ, ਤਾਂ ਕਰਕੇ ਮੈਂ ਇੱਥੇ ਕੋਸਮੈਟਿਕ ਦੀ Shopping ਕਰਨ ਲਈ ਆਈ ਕਰਵਾ ਚੌਥ ਤੇ।
ਕੀ ਤਿਆਰੀਆਂ ਸ਼ੁਰੂ ਹੋ ਗਈਆਂ ਨੇ?
ਵਨ ਵੀਕ ਹੋ ਹੀ ਜਾਂਦਾ, ਵਨ ਵੀਕ ਤੋਂ ਪਹਿਲੇ ਤਿਆਰੀ ਕਰਨੀ ਸ਼ੁਰੂ ਕਰ ਦਿੰਦੇ, ਕਿਉਂਕਿ ਬਾਅਦ 'ਚੋਂ ਟਾਈਮ ਨਹੀਂ ਲੱਗਦਾ, ਰਸ਼ ਇੰਨਾ ਜ਼ਿਆਦਾ ਹੋ ਜਾਂਦਾ। ਆਲਮੋਸਟ ਪਹਿਲੇ ਦੇਖ ਰਹੇ ਹੋ ਤੁਸੀਂ, ਇੰਨਾ ਰਸ਼ ਹੋਇਆ ਹੋਇਆ। ਬਸ ਕਾਫੀ ਟਾਈਮ ਤੋਂ ਲੱਗੇ ਹੋਏ ਆ, ਅਜੇ ਥੋੜ੍ਹੀ ਬਹੁਤੀ Shopping ਰਹਿ ਗਈ। ਸੂਟਸ ਵਗੈਰਾ ਪਰਚੇਜ਼ ਕਰ ਲਏ, ਬਸ ਕੋਸਮੈਟਿਕ ਦੀ ਪਰਚੇਸਿੰਗ।
ਮੇਰਾ ਨਾਮ ਆਸ਼ੂ ਹੈ। ਆਸ਼ੂ ਲਹਿੰਗਾ ਸਟੋਰ ਦੇ ਨਾਂ 'ਤੇ ਮਸ਼ਹੂਰ ਹੈ।
ਕਰਵਾ ਚੌਥ ਦਾ ਵਰਤ ਹੈ, ਕਿਵੇਂ ਦਾ ਰੁਝਾਨ ਕਸਟਮਰ ਦਾ?
ਇਹ ਰੁਝਾਨ ਤਾਂ ਠੀਕ ਹੈ, ਪਰ ਇੰਨੀ ਚਹਿਲ ਪਹਿਲ ਨਹੀਂ ਹੈਗੀ ਬਾਜ਼ਾਰ ਦੇ ਵਿੱਚ। ਉੱਦਾਂ ਕਸਟਮਰ ਠੀਕ ਹੈ, ਆ ਰਿਹਾ, ਪਰ ਜਿਸ ਤਰ੍ਹਾਂ ਪਹਿਲੇ ਰਸ਼ ਹੁੰਦਾ ਸੀ ਬਾਜ਼ਾਰਾਂ ਦੇ ਵਿੱਚ, ਉਸ ਤਰ੍ਹਾਂ ਰਸ਼ ਨਹੀਂ ਹੈਗਾ।
ਕੀ ਕਾਰਨ ਸਮਝਦੇ ਹੋ?
ਕਾਰਨ ਇਹ ਔਨਲਾਈਨ Shopping ਹੈ, ਠੀਕ ਹੈ। ਕੁਝ ਕਸਟਮਰ ਜਿੱਦਾਂ ਕਹਿ ਰਹੇ ਵੀ ਮਤਲਬ ਰੇਂਜ ਨਹੀਂ ਹੈਗੀ ਕਸਟਮਰ ਦੀ, ਜਿੱਦਾਂ ਪੈਸੇ ਕਹਿੰਦਾ ਵੀ ਚਲੋ 100 ਰੁਪਏ ਦੀ ਚੀਜ਼ ਹੈ, ਕਸਟਮਰ ਕਹਿੰਦਾ ਵੀ 70 ਲਗਾ ਲਓ, 80 ਲਗਾ ਲਓ, ਬਸ ਇਸ ਤਰ੍ਹਾਂ ਵਾ। ਮਤਲਬ ਜਿੱਦਾਂ ਕਸਟਮਰ ਜਿੱਦਾਂ ਪੈਸੇ ਦਾ ਵੀ ਰੁਝਾਨ ਘੱਟ ਹੈਗਾ, ਵੀ ਪੈਸੇ ਬਹੁਤ ਲਿਮਟਿਡ ਹੈਗੇ ਨੇ ਪੈਸੇ। ਮਾਰਕੀਟ ਦੇ ਵਿੱਚ ਬਿਲਕੁਲ ਚਹਿਲ ਪਹਿਲ ਨਹੀਂ ਹੈਗੀ, ਤੁਹਾਡੇ ਸਾਹਮਣੇ ਦੇਖ ਰਹੇ ਹੋ ਤੁਸੀਂ ਵੀ ਬਿਲਕੁਲ ਰੌਣਕ ਨਹੀਂ ਹੈਗੀ। ਬਾਕੀ ਠੀਕ ਹੈ, ਓਵਰਆਲ ਮਤਲਬ 70% ਠੀਕ ਹੈ, ਕਸਟਮਰ ਚੱਲ ਰਿਹਾ। ਬਾਕੀ ਬਾਜ਼ਾਰ ਦੇ ਵਿੱਚ ਰੌਣਕ ਇੰਨੀ ਨਹੀਂ ਹੈ।
ਸਰ, ਕਰਵਾਚੌਥ ਦੇ ਵਰਤ ਨੂੰ ਲੈ ਕੇ ਬਸ ਇਹ 2 ਕੁ ਦਿਨਾਂ ਦਾ ਹੀ ਥੋੜ੍ਹਾ ਜਿਹਾ ਬਹੁਤ ਅੱਛਾ ਰਿਸਪੋਂਸ ਮਿਲਦਾ ਪਿਆ, ਅਦਰਵਾਈਜ਼ ਤੇ ਪਹਿਲਾਂ ਬਹੁਤ ਜ਼ਿਆਦਾ ਸਿਸਟਮ ਖਰਾਬ ਸੀ। ਬਸ ਇਹ 2 ਦਿਨਾਂ ਦਾ ਥੋੜ੍ਹਾ ਜਿਹਾ ਠੀਕ ਹੈਗਾ।
ਕਿਸ ਚੀਜ਼ ਦੀ ਜ਼ਿਆਦਾ ਡਿਮਾਂਡ ਕੀਤੀ ਜਾ ਰਹੀ ਹੈ ਕਸਟਮਰ ਨੂੰ?
ਕਸਟਮਰ ਜ਼ਿਆਦਾ ਬੈਂਗਲਸ ਵਗੈਰਾ ਦੀ ਰਿਕੁਆਇਰਮੈਂਟ ਹੀ ਹੈ। ਬਾਕੀ ਜਿਹੜਾ ਸਿਸਟਮ ਹੈ, ਔਨਲਾਈਨ ਨੇ ਬਹੁਤ ਖਰਾਬ ਕੀਤਾ ਦਾ, ਉਹਦੇ ਕਾਰਨ ਬਹੁਤ ਜ਼ਿਆਦਾ ਮੁਸ਼ਕਲਾਂ ਸਾਹਮਣੇ ਆ ਰਹੀ ਹੈ।
ਕਰਵਾ ਚੌਥ ਹਾਲੇ ਤਾਂ ਇੱਦਾਂ ਹੀ ਆ, ਠੀਕ ਨਹੀਂ ਚੱਲਣ ਦਿਆ ਕੰਮ। ਦੇਖਦੇ ਹਾਂ ਬਾਅਦ 'ਚ ਕੀ ਹੋਣਾ ਹੈ। 3-4 ਵਜੇ ਕੇ ਬਾਅਦ ਸ਼ਾਇਦ ਲੱਗ ਸਕਦਾ ਹੈ। ਵਧੀਆ ਗਾਹਕ ਨਿਕਲਣਾ ਹੈ, ਫਿਰ ਰਾਤੀ ਨਿਕਲਣਾ ਹੈ ਗਾਹਕ ਜ਼ਿਆਦਾ। ਬਾਕੀ ਹੁਣ ਤਾਂ ਇੱਦਾਂ ਹੀ, ਕੱਲ੍ਹ ਵੀ ਇੱਦਾਂ ਹੀ ਰਿਹਾ ਮਾੜਾ ਮੋਟਾ ਹੀ ਕੰਮ ਧਾਮ ਸਾਰੇ। ਹੋਰ ਰਾਤੀ ਮਤਲਬ
ਕੀ ਕੀ ਪ੍ਰਾਈਸ ਰੱਖਿਆ ਕਰਵਾ ਚੌਥ ਦੀ? ਪ੍ਰਾਈਸ ਕੀ ਰੱਖਿਆ Mehndi ਦਾ?
ਪ੍ਰਾਈਸ तो वही सिंपल है, 100 रुपये स्टार्टिंग में, 150 भी है, 50 रुपये भी है, नॉर्मल आगे पीछे वही है। अब रात 2-3 बजे देखते हैं कि बढ़ सकता है रेट, 300-400।